ਅ, ਸਰ ਕੀ ਨਾਮ ਆ ਜੀ?
ਮੇਰਾ ਨਾਮ ਮੁਕੇਸ਼ ਜੈਨ ਬਿਟੂ ਨਵਕਾਰ।
ਅ, ਸਰ, ਰਾਮ ਸੇਤੂ ਜਿਹੜਾ ਲੁਧਿਆਣਾ ਦੇ ਵਿੱਚ ਪੁੱਜਿਆ ਵਾ, ਦਰਸ਼ਨ ਕਰਵਾਏ ਜਾਣਗੇ, ਕਿਸ ਜਗ੍ਹਾ ਤੇ ਕਰਵਾਏ ਜਾਣਗੇ, ਕਿਸ ਅ, ਕਿੰਨੇ ਦਿਨ ਵਾਸਤੇ ਜਿਹੜਾ ਹੈ?
ਪਹਿਲਾਂ ਤਾਂ ਜੀ ਜੈ- ਸਾਰਿਆਂ ਨੂੰ ਜੈ ਸ਼੍ਰੀ ਰਾਮ, ਮੇਰੇ ਰਾਮ ਸਭ ਕੇ ਰਾਮ। ਇਹਦੇ ਨਾਲ ਅਸੀਂ ਇਹ ਇੱਕ ਪ੍ਰਯਾਸ ਕੀਤਾ ਰਾਮ ਮੰਦਰ ਦਾ ਲੋਕਾਂ ਨੂੰ ਦਰਸ਼ਨ ਕਰਾਉਣ ਦਾ। ਡੰਡੀ ਸਵਾਮੀ ਗਊਸ਼ਾਲਾ ਗੋ ਗੋਲਕ, ਉੱਥੇ ਅਸੀਂ ਇਹ ਪ੍ਰੋਗਰਾਮ ਰੱਖਿਆ। ਚਾਰ ਦਿਨ, ਅਠਾਰਾਂ ਤੋਂ ਸਤਾਰਾਂ ਤੋਂ ਬਾਈ ਤੱਕ ਜੀ, ਪੰਜ ਦਿਨ। ਅਸੀਂ ਸਤਾਰਾਂ ਨੂੰ ਰਵਾ ਯਾਤਰਾ ਕੱਢਣੀ ਆ ਜੀ ਅਤੇ ਅਠਾਰਾਂ ਤੋਂ ਬਾਈ ਤੱਕ ਉੱਥੇ ਅਸੀਂ ਗਊਸ਼ਾਲਾ 'ਚ ਇਕੱਤੀ ਹਵਨ ਕੁੰਡ ਬਣਾਏ ਆ, ਜਿਹੜੇ ਇੱਕ ਸੌ ਇੱਕ ਘੰਟਾ ਲਗਾਤਾਰ ਚੱਲੂਗਾ ਇੱਕ ਕੁੰਡ। ਬਾਕੀ ਕੁੰਡ ਸਵੇਰੇ ਦਸ ਤੋਂ ਗਿਆਰਾਂ ਤੱਕ ਅਲੱਗ-ਅਲੱਗ ਤਰ੍ਹਾਂ ਦੇ ਲੋਕ ਇਹਦੇ 'ਚ ਹਵਨ ਕਰਨਗੇ ਜੀ। ਅਲੱਗ-ਅਲੱਗ ਲੋਕ ਹਰ ਰੋਜ਼, ਹਰ ਹਰ ਰੋਜ਼, ਹਰ ਇੱਕ ਦਿਨ ਹਰ ਇੱਕ ਨਿਆ ਆਦਮੀ ਪਰਿਵਾਰ ਸਹਿਤ ਇਹਦੇ 'ਚ ਹਵਨ ਕਰੂਗਾ ਜੀ। ਅਤੇ ਜਿਹੜਾ ਰਾਮ ਸੇਤੂ ਦੀ ਤੁਸੀਂ ਗੱਲ ਕਹੀ ਆ, ਰਾਮ ਸੇਤੂ ਜਿਹੜਾ ਇਹ ਦੋ ਹਜ਼ਾਰ ਛੇ ਦੇ ਵਿੱਚ, ਸੱਤ ਦੇ ਵਿੱਚ ਜਦੋਂ ਸਾਰੇ ਭਾਰਤ 'ਚ ਹਿੰਦੂ ਮੁਸਲਿਮ ਰਾਈਟਸ ਹੋ ਰਹੇ ਸੀਗੇ, ਉਦੋਂ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਇਹ ਪੂਰੇ ਮੁਲਕ 'ਚ, ਪੂਰੇ ਹਿੰਦੁਸਤਾਨ 'ਚ ਇੱਕ ਅਭਿਆਨ ਚਲਾਇਆ ਸੀ, ਜਿਹਦੇ 'ਚ ਰਾਮ ਮੰਦਰ ਸੇਤੂ ਜਿਹੜਾ ਇਹਨੂੰ ਕੋ ਹਰ ਜਗ੍ਹਾ ਦਰਸ਼ਨਾਂ ਲਈ ਲੋਕਾਂ ਨੂੰ ਲੈ ਕੇ ਗਏ ਸੀਗੇ। ਉਹਦੇ 'ਚ ਉਹ ਲੁਧਿਆਣੇ ਵੀ ਲੈ ਕੇ ਆਏ। ਜਦੋਂ ਲੁਧਿਆਣੇ ਲੈ ਕੇ ਆਏ, ਉਹਨਾਂ ਨੇ ਆ ਕੇ ਬਾਲਾ ਜੀ ਸੰਘ ਪਰਿਵਾਰ ਜਿਹੜਾ ਸੰਤ ਰਾਮ ਜਿੰਦਲ ਜੀ ਦੇ ਕੋਲੋਂ ਰੱਥ ਲੈ ਕੇ ਇਹਦਾ ਇਹਨੂੰ ਪੂਰੇ ਸ਼ਹਿਰ 'ਚ ਇਹਦੀ ਫੇਰੀ ਲਵਾਈ ਸੀ, ਲੋਕਾਂ ਨੂੰ ਦਰਸ਼ਨ ਦਿੱਤੇ ਸੀ ਇਹਦੇ। ਅਤੇ ਜਾਂਦੀ ਵਾਰੀ ਉਹ ਇਹਨੂੰ ਗਿਫਟ ਦੇ ਗਏ ਸੰਤ ਰਾਮ ਜੀ ਨੂੰ। ਅਤੇ ਹਰ ਸਾਲ 'ਚ ਦੋ ਤਿੰਨ ਵਾਰੀ ਉਹ ਆਪਣੀ ਚੌਂਕੀ 'ਚ ਇਹਨੂੰ ਲੋਕਾਂ ਦੇ ਦਰਸ਼ਨਾਂ ਲਈ ਰੱਖਦੇ ਆ। ਅਸੀਂ ਉਹਨਾਂ ਕੋਲੋਂ ਬੇਨਤੀ ਕਰਕੇ, ਰਿਕੁਐਸਟ ਕਰਕੇ ਪੰਜ ਦਿਨ ਲਈ ਇਹ ਰਾਮ ਸੇਤੂ ਉਹਨਾਂ ਕੋਲੋਂ ਲਿੱਤਾ ਜੀ, ਲੋਕਾਂ ਨੂੰ ਦਰਸ਼ਨ ਦੇ ਦਿਲਾਉਣ ਲਈ। ਇਹ ਇਹ ਅਸੀਂ ਆਪਣੇ ਉੱਥੇ ਜਿੱਥੇ ਗਊਸ਼ਾਲਾ 'ਚ ਲੋਕਾਂ ਨੂੰ ਹਵਨ ਕੁੰਡ ਕਰਵਾਉਣੇ ਆ, ਉੱਥੇ ਅਸੀਂ ਇਹ ਨਾਲ ਰੱਖਾਂਗੇ ਲੋਕਾਂ ਨੂੰ ਦਰਸ਼ਨ ਦੇਣ ਲਈ। ਅਸੀਂ ਉਹਦੇ ਅੰਦਰ ਇੱਕ ਸੀਤਾ ਮਈਆ ਦੇ ਘਰ ਤੋਂ, ਉਹਦੇ ਪੇਕਿਆਂ ਤੋਂ ਜਲ ਲੈ ਕੇ ਆਏ ਹਾਂ, ਜਿਹੜਾ ਲੋਕਾਂ ਨੂੰ ਚਰਨਾਮਤ ਦੇ ਰੂਪ 'ਚ ਦੇਵਾਂਗੇ। ਅਯੋਧਿਆ ਤੋਂ ਰੱਜ, ਜਿਹਨੂੰ ਮਿੱਟੀ ਕਹਿੰਦੇ ਆ, ਉਹਦਾ ਉਹ ਲੈ ਕੇ ਆਏ ਆ, ਉਹਦਾ ਤਿਲਕ ਕਰਾਵਾਂਗੇ। ਅਤੇ ਮੋਦੀ ਜੀ ਨੇ ਕੀ ਕਿਹਾ ਸੀ ਵੀ ਯਾਰ ਹਰ ਆਦਮੀ ਉੱਥੇ ਨਹੀਂ ਪਹੁੰਚ ਸਕਦਾ ਅਯੋਧਿਆ, ਤੁਸੀਂ ਆਪਣੇ ਆਪਣੇ ਸ਼ਹਿਰ 'ਚ ਇਹ ਕਰੋ। ਅਤੇ ਉਹ ਭਾਵਨਾ ਨੂੰ ਰੱਖ ਕੇ ਰੱਖਦੇ ਹੋਏ ਮੈਂ ਇਹ ਬੀੜਾ ਚੱਕਿਆ, ਮੈਂ ਅਤੇ ਮੇਰੇ ਸਾਥੀਆਂ ਨੇ ਇਹ ਬੀੜਾ ਚੱਕਿਆ ਅਤੇ ਅਸੀਂ ਲੋਕਾਂ ਨੂੰ ਦਰਸ਼ਨ, ਜਿੰਨੇ ਵੱਧ ਤੋਂ ਵੱਧ ਲੋਕ ਹੋਣ ਇੱਥੇ ਲੁਧਿਆਣੇ ਦਰਸ਼ਨ ਕਰਨ। ਹਰ ਆਦਮੀ ਦੀ ਪਹੁੰਚ ਨਹੀਂ ਹੁੰਦੀ ਅਯੋਧਿਆ ਜਾਣ ਦੀ, ਅਤੇ ਅਸੀਂ ਉਹ ਪ੍ਰਿਆਸ ਕੀਤਾ ਜੀ ਇੱਥੇ। ਇਹ ਨਾਲ ਅਸੀਂ ਇਹ ਪਾਣੀ ਜਿਹੜਾ ਚਰਨਾਮਤ ਦੇ ਰੂਪ 'ਚ ਲੋਕਾਂ ਨੂੰ ਦੇਣਾ ਅਤੇ ਰੱਜ ਟਿਕ ਜਿਹੜਾ ਟਿੱਕਾ ਲਗਾਉਣਾ, ਉਹ ਲੈ ਕੇ ਆਏ ਹਾਂ ਜੀ। ਅਤੇ ਇਹ ਇਹ ਸਾਰਾ ਕਰਦੇ ਹੋਏ ਅਸੀਂ ਇਹ ਪ੍ਰਿਆਸ ਕੀਤਾ, ਡੰਡੀ ਸਵਾਮੀ ਜੀ ਮਹਾਰਾਜ ਦੇ ਨਾਲ ਰਲ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਵੀ ਨਾਲ ਲੱਗੋ ਸਾਡੇ, ਉਹਨਾਂ ਨੇ ਵੀ ਕੀਤਾ। ਮੈਂ ਇਹ ਸਾਰੇ ਲੁਧਿਆਣਾ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਵੱਧ ਚੜ੍ਹ ਕੇ ਇਹਦੇ 'ਚ ਭਾਗ ਲਓ, ਆਪਣੇ ਪਰਿਵਾਰ ਸਹਿਤ ਭਾਗ ਲਓ, ਕਿਉਂਕਿ ਇਹ ਸਾਨੂੰ ਪੰਜ ਸੌ ਸਾਲਾਂ ਬਾਅਦ ਇਹ ਮੌਕਾ ਮਿਲਿਆ।
ਜਿਸ ਤਰ੍ਹਾਂ ਰਾਮ ਸੇਤੂ ਕਿਹਾ ਗਿਆ ਸੀ ਕਿ ਉਸ ਸਮੇਂ ਮੰਦਿਰ ਦੇ ਉੱਪਰ ਬਣਾਇਆ ਪੁਲ ਬਣਾਇਆ ਗਿਆ ਸੀ, ਇੱਕ ਖਾਸ ਪੁਲ ਬਣਾਇਆ ਗਿਆ ਸੀ ਜਦੋਂ ਲੰਕਾ ਤੱਕ ਪਹੁੰਚ ਕਰਨੀ ਸੀ ਭਗਵਾਨ ਰਾਮ ਨੇ, ਕੀ ਉਹਦਾ ਹੀ ਅੰਸ਼ ਹੈ ਜੀ ਇਹ?
ਉਹਦਾ ਹੀ ਅੰਸ਼ ਆ ਜੀ ਇਹ, ਉਹਦਾ ਹੀ ਇੱਕ ਹਿੱਸਾ ਜੀ। ਉਹ ਰਾਮ ਵਿਸ਼ਵ ਹਿੰਦੂ ਪਰਿਸ਼ਦ ਵਾਲਿਆਂ ਨੇ ਉਹਦੇ ਅੰਸ਼ ਲੈ ਕੇ ਪੂਰੇ ਹਿੰਦੁਸਤਾਨ 'ਚ ਘੁਮਾਏ ਸੀ, ਉਹ ਜਾਂਦੀ ਸਾਨੂੰ ਦੇ ਗਏ, ਅਸੀਂ ਉਹਨਾਂ ਦੇ ਵੀ ਰਿਣੀ ਹਾਂ। ਸਾਡੇ ਲੁਧਿਆਣਾ ਵਾਸੀਆਂ ਨੂੰ ਇਹਦੇ ਦਰਸ਼ਨ ਹੋਣਗੇ।